ਹੈਲੋ ਡੀਅਰ ਸਟੂਡੈਂਟ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਚੈਨਲ ਤੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਆਓ ਜੀ ਆਪਾਂ ਗੱਲ ਕਰਦੇ ਹਾਂ ਗੁਰਮਤਿ ਕਾਵਿ ਬਾਰੇ। ਗੁਰਮਤਿ ਕਾਵਿ ਦੀ ਜਿਹੜੀ ਸ਼ੁਰੂਆਤ ਸੀਗੀ, ਇਹ ਚੌਦ੍ਹਵੀਂ ਪੰਦਰ੍ਹਵੀਂ ਸਦੀ ਦੇ ਵਿੱਚ ਹੋ ਗਈ ਸੀਗੀ, ਠੀਕ ਆ। ਉਸ ਤੋਂ ਬਾਅਦ ਜਿਹੜਾ ਇਹਨੂੰ ਮੱਧਕਾਲੀਨ ਜਾਂ ਮੱਧਕਾਲ ਦਾ ਜਿਹੜਾ ਸੁਨਹਿਰੀ ਯੁੱਗ ਵੀ ਜਾਂ ਕਾਲ ਕਿਹਾ ਜਾ ਸਕਦਾ ਗਾ। ਅਤੇ ਜਿਹੜਾ ਗੁਰਮਤਿ ਕਾਵਿ ਸੀਗਾ, ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਹਾਨ ਰਚਨਾ ਹੋਈ ਸੀਗੀ, ਠੀਕ ਹੈ। ਇਹਨੂੰ ਮਹਾਨ ਰਚਨਾ ਵੀ ਇਹਦੇ ਇਸ ਗੁਰਮਤਿ ਕਾਵਿ ਦੀ ਮਹਾਨ ਰਚਨਾ ਦਾ ਹੋਣ ਦਾ ਵੀ ਇਸ ਨੂੰ ਸਿਹਰਾ ਜਾਂਦਾ ਗਾ, ਇਸ ਕਾਲ ਨੂੰ। ਅਤੇ ਵਿਚਾਰਧਾਰਾ ਵੀ ਜਿਹੜੀ ਹੈ ਇਹਨਾਂ ਦੀ ਗੁਰੂਆਂ ਦੀ ਜਿਹੜੀ ਮਿਲਦੀ ਹੈਗੀ ਵੀ ਕਿੱਦਾਂ ਦੀ ਉਹਨਾਂ ਦੀ ਵਿਚਾਰਧਾਰਾ ਸੀ, ਠੀਕ ਆ। ਅਤੇ ਜਿਹੜਾ ਇਹਨਾਂ ਦਾ ਪ੍ਰਭਾਵ ਸੀਗਾ, ਜਿਵੇਂ ਕਿ ਭਗਤੀ ਮੱਤ, ਸੂਫੀ, ਨਾਥ ਜੋਗੀਆਂ, ਇਹਨਾਂ ਦੀ ਸਟਾਰਟਿੰਗ ਜਿਹੜੀ ਹੈ ਸੀਗੀ, ਪ੍ਰਭਾਵ ਇਹਨਾਂ ਦਾ ਪਿਆ ਗਾ ਇਸ 'ਤੇ, ਗੁਰਮਤਿ ਕਾਵਿ 'ਤੇ, ਕਿਉਂਕਿ ਸਭ ਤੋਂ ਪਹਿਲਾਂ ਜਿਵੇਂ ਭਗਤ ਆਏ ਸੀਗੇ, ਸੂਫੀ ਆਏ ਸੀ, ਫਿਰ ਨਾਥ ਜੋਗੀ ਆਏ ਸੀਗੇ, ਠੀਕ ਹੈ, ਇਹਨਾਂ ਦਾ ਹੀ ਪ੍ਰਭਾਵ ਇਹਨਾਂ ਦੇ ਉੱਤੇ ਦੇਖਣ ਨੂੰ ਮਿਲਦਾ ਗਾ। ਅਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇ ਦੇਖਿਆ ਜਾਵੇ, ਛੇ ਗੁਰੂਆਂ ਦੀ ਬਾਣੀ, ਪੰਦਰਾਂ ਭਗਤਾਂ ਦੀ ਬਾਣੀ ਅਤੇ ਗਿਆਰਾਂ ਭੱਟਾਂ ਦੀ ਬਾਣੀ ਅਤੇ ਚਾਰ ਗੁਰੂ ਘਰ ਦੇ ਜਿਹੜੇ ਸਿੱਖ ਸੀਗੇ ਉਹਨਾਂ ਦੀ ਜਿਹੜੀ ਬਾਣੀ ਹੈਗੀ ਸ਼ਾਮਲ ਹੈਗੀ। ਜਿਹੜੇ ਭੱਟ ਸੀਗੇ, ਜਿਹੜੇ ਭੱਟਾਂ ਨੇ ਆਪਣੀ ਰਚਨਾ ਕੀਤੀ ਹੈਗੀ, ਉਹ ਸਵਈਏ ਦੇ ਵਿੱਚ ਰਚਨਾ ਕੀਤੀ ਹੈ। ਜਿਹੜੇ ਭੱਟ ਸੀਗੇ, ਭੱਟਾਂ ਸੀਗੇ ਜਿਹੜੇ ਰਾਜਿਆਂ ਦੇ ਸਮੇਂ ਦੇ ਵਿੱਚ, ਉਸ ਸਮੇਂ ਮਤਲਬ ਕਿ ਦਰਬਾਰ ਦੇ ਵਿੱਚ ਬਹੀਆਂ ਲਿਖਣ ਦਾ ਜਿਹੜਾ ਕੰਮ ਕਰਦੇ ਹੁੰਦੇ ਸੀਗੇ ਭੱਟ, ਅਤੇ ਉਹਨਾਂ ਦੇ ਵਿੱਚ ਜਿਹੜੇ ਸੀਗੇ ਬਹੁਤ ਸਾਰੇ ਭੱਟ ਸੀਗੇ ਜਿਨ੍ਹਾਂ ਨੇ ਗੁਰਮਤਿ ਕਾਵਿ ਦੀ ਜਿਹੜੀ ਹੈ ਰਚਨਾ ਕੀਤੀ ਹੈ, ਜਿਹੜੀ ਸਵਈਏ ਦੇ ਵਿੱਚ ਰਚਨਾ ਕੀਤੀ ਹੈਗੀ। ਅਤੇ ਕੁੱਲ ਰਚਨਾਕਾਰ ਜੇ ਦੇਖਿਆ ਜਾਵੇ ਤਾਂ ਕਿੰਨੇ ਨੇ? ਛੱਤੀ ਰਚਨਾਕਾਰ ਨੇ ਕੁੱਲ। ਅਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇ ਇੱਕ ਸੌ ਜੇ ਆਪਾਂ ਕਹੀਏ ਪੰਨੇ ਜਾਂ ਅੰਗ, ਵੈਸੇ ਅੰਗ ਕਹਿਣਾ ਜ਼ਿਆਦਾ ਵਧੀਆ ਰਹੂਗਾ, ਅੰਗ ਜਿਹੜੇ ਨੇ ਚੌਦਾਂ ਸੌ ਤੀਹ ਨੇ ਅਤੇ ਕੁੱਲ ਰਚਨਾਕਾਰ ਤੁਹਾਨੂੰ ਦੱਸ ਹੀ ਦਿੱਤਾ ਛੱਤੀ ਨੇ। ਅਤੇ ਜਿਹੜਾ ਪਹਿਲਾ ਰਾਗ ਆ ਇਹਦਾ, ਠੀਕ ਆ, ਪਹਿਲਾ ਰਾਗ ਸ਼੍ਰੀ ਰਾਗ ਹੈਗਾ ਅਤੇ ਜਿਹੜਾ ਆਖਰੀ ਰਾਗ ਆ ਉਹ ਜੈ ਜੈਵੰਤੀ ਰਾਗ ਆ। ਇਹ ਯਾਦ ਰੱਖਣੇ ਹੈਗੇ, ਪਹਿਲਾ ਰਾਗ ਸ਼੍ਰੀ ਰਾਗ ਅਤੇ ਆਖਰੀ ਰਾਗ ਜੈ ਜੈਵੰਤੀ ਰਾਗ, ਠੀਕ ਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਨੂੰ ਤਿੰਨ ਭਾਗਾਂ ਦੇ ਵਿੱਚ ਜਿਹੜਾ ਵੰਡਿਆ ਹੋਇਆ, ਨਿਤਨੇਮ, ਰਾਗਬੱਧ ਅਤੇ ਰਾਗ ਰਹਿਤ ਬਾਣੀ, ਜਿਹਦੇ ਵਿੱਚ ਸ਼ਲੋਕ ਵਗੈਰਾ ਆ ਜਾਂਦੇ ਹੈਗੇ। ਨਿਤਨੇਮ, ਰਾਗਬੱਧ ਅਤੇ ਰਾਗ ਰਹਿਤ ਬਾਣੀਆਂ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀਆਂ ਬੀੜਾਂ ਦੀ ਗਿਣਤੀ ਹੈਗੀ ਉਹ ਤਿੰਨ ਮਿਲਦੀ ਹੈਗੀ, ਤਿੰਨ ਬੀੜਾਂ ਨੇ, ਅਤੇ ਜਿਹਦੇ ਵਿੱਚੋਂ ਪਹਿਲੀ ਬੀੜ ਆਦਿ ਗ੍ਰੰਥ ਸਾਹਿਬ, ਕਰਤਾਰਪੁਰ ਵਾਲੀ ਬੀੜ ਵੀ ਇਹਨੂੰ ਕਿਹਾ ਜਾਂਦਾ ਗਾ, ਅਤੇ ਇਹ ਹੈ ਜਿਹੜੀ ਗੁਰੂ ਅਰਜਨ ਦੇਵ ਜੀ ਨੇ ਰਾਮਸਰ ਸਰੋਵਰ ਦੇ ਵਿੱਚ, ਮਤਲਬ ਕਿ ਰਾਮਸਰ ਸਰੋਵਰ 'ਚ ਪਿੱਪਲ ਦੇ ਦਰਖਤ ਥੱਲੇ ਕਰਵਾਈ ਸੀਗੀ। ਕਿਹਦੇ ਤੋਂ ਕਰਵਾਈ ਸੀ? ਭਾਈ ਗੁਰਦਾਸ ਜੀ ਤੋਂ ਜਿਹੜਾ ਇਹ ਸੰਕਲਨ ਕਰਵਾਇਆ ਸੀਗਾ, ਠੀਕ ਆ। ਉਸ ਤੋਂ ਬਾਅਦ ਆਉਂਦੀ ਹੈ ਭਾਈ ਬੰਨੋ ਵਾਲੀ ਬੀੜ। ਇਹਦੇ ਵਿੱਚ ਕੀ ਸੀ? ਜਿਹੜਾ ਆਦਿ ਗ੍ਰੰਥ ਸਾਹਿਬ ਸੀਗਾ, ਜਦੋਂ ਆਦਿ ਗ੍ਰੰਥ ਦੀ ਜਦੋਂ ਸੰਕਲਨ ਹੋ ਗਿਆ ਸੀ, ਉਸ ਤੋਂ ਬਾਅਦ ਉਹਦੀ ਜਿਲਦ ਚੜਾਉਣ ਦਾ ਜਿਹੜਾ ਕੰਮ ਹੈਗਾ ਇਹਨਾਂ ਨੂੰ ਸੌਂਪਿਆ ਜਾਂਦਾ ਹੈਗਾ ਅਤੇ ਨਾਲ ਹੀ ਇਹਨਾਂ ਨੇ ਪੰਜ ਛੇ ਸ਼ਬਦਾਂ ਦਾ ਜਿਹੜਾ ਸੰਕਲਨ ਵੀ ਕੀਤਾ ਅਤੇ ਇਹਨਾਂ ਨੇ ਆਪਣੀ ਵੱਖਰੀ ਬੀੜ ਹੈਗੀ ਜਿਹੜੀ ਉਹ ਕਰ ਲਈ ਸੀ, ਬਣਾ ਲਈ ਸੀ। ਤਾਂ ਕਰਕੇ ਇਹਨਾਂ ਨੂੰ ਭਾਈ ਬੰਨੋ ਵਾਲੀ ਬੀੜ ਹੈਗੀ ਜਿਹੜਾ ਕਿਹਾ ਜਾਂਦਾ ਗਾ, ਕਿਉਂਕਿ ਪੰਜ ਛੇ ਸ਼ਬਦ ਸੀਗਾ ਇਹਦਾ ਸੰਕਲਨ ਕੀਤਾ ਸੀਗਾ ਇਹਨਾਂ ਨੇ। ਉਸ ਤੋਂ ਬਾਅਦ ਦਮਦਮਾ ਸਾਹਿਬ ਵਾਲੀ ਬੀੜ ਆਉਂਦੀ ਹੈਗੀ। ਇਹਦੇ ਵਿੱਚ ਕੀ ਸੀਗਾ? ਦਮਦਮਾ ਸਾਹਿਬ ਵੀ ਦਮਦਮਾ ਦਮ ਲੈਣ ਕਰਕੇ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਇਹ ਲਿਖੀ ਗਈ ਸੀਗੀ। ਦਮ ਲੈਣ ਕਰਕੇ ਇਹਨਾਂ ਨੂੰ ਦਮਦਮਾ ਸਾਹਿਬ ਵਾਲੀ ਬੀੜ ਕਿਹਾ ਜਾਂਦਾ। ਇਹਦੇ ਵਿੱਚ ਹੀ ਜੈ ਜੈਵੰਤੀ ਰਾਗ ਵੀ ਲਿਖਿਆ ਗਿਆ ਅਤੇ ਗੁਰੂ ਤੇਗ ਬਹਾਦਰ ਸੀਗੇ ਜਿਹੜੇ ਨੌਵੇਂ ਗੁਰੂ ਪਾਤਸ਼ਾਹ ਸੀਗੇ ਜਿਹੜੇ, ਅਤੇ ਉਹਨਾਂ ਦੇ ਸ਼ਬਦ ਅਤੇ ਸ਼ਲੋਕ ਵੀ ਇਹਦੇ ਵਿੱਚ ਸ਼ਾਮਲ ਕੀਤੇ ਗਏ ਸੀਗੇ ਇੱਥੇ, ਠੀਕ ਹੈ। ਇਹ ਸੀਗੀਆਂ ਸਾਡੀਆਂ ਤਿੰਨ ਸੀਗੀਆਂ ਜਿਹੜੀਆਂ ਬੀੜਾਂ। ਉਸ ਤੋਂ ਬਾਅਦ ਸਾਡੇ ਕੋਲੇ ਜਿਵੇਂ ਕਿ ਇਹਨਾਂ ਦੇ ਭਾਗ ਦੇ ਵਿੱਚ ਕਿਵੇਂ ਕਿਵੇਂ ਜਿਹੜੇ ਹੈਗੇ ਇਹਨਾਂ ਨੂੰ ਡਿਵਾਈਡ ਕੀਤਾ ਗਿਆ ਹੈਗਾ। ਗੁਰੂ ਗ੍ਰੰਥ ਸਾਹਿਬ ਦੇ ਆਪਾਂ ਪਿੱਛੇ ਪੜ੍ਹਿਆ ਸੀਗਾ, ਤਿੰਨ ਭਾਗ ਸੀਗੇ, ਤਿੰਨ ਭਾਗ, ਠੀਕ ਹੈ। ਇਹਦੇ ਪੰਨੇ ਕਿੰਨੇ ਨੇ, ਅੰਗ ਕਿੰਨੇ ਨੇ? ਚੌਦਾਂ ਸੌ ਤੀਹ। ਅਤੇ ਨਿਤਨੇਮ ਦੀਆਂ ਜਿਹੜੀਆਂ ਬਾਣੀਆਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਇਹਦੀ ਅੰਗ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਆਉਂਦੇ ਆ? ਪਹਿਲੇ ਅੰਗ ਤੋਂ ਲੈ ਕੇ ਤੇਰ੍ਹਵੇਂ ਅੰਗ ਤੱਕ ਜਿਹੜਾ ਨਿਤਨੇਮ ਦੀਆਂ ਨਿਤਨੇਮ ਦੀਆਂ ਬਾਣੀਆਂ ਆਉਂਦੀਆਂ ਨੇ, ਜਿਹਦੇ ਵਿੱਚ ਜਿਹਦੇ ਵਿੱਚ ਪਹਿਲੀ ਰਚਨਾ ਜਿਹੜੀ ਹੈ ਜਪੁਜੀ ਸਾਹਿਬ ਆ ਗਈ। ਕਿਹਨਾਂ ਨੇ ਲਿਖੀ ਹੈ? ਗੁਰੂ ਗੋਬਿੰਦ ਸਿੰਘ ਜੀ, ਸੋਰੀ, ਗੁਰੂ ਨਾਨਕ ਦੇਵ ਜੀ ਨੇ ਜਪੁਜੀ ਸਾਹਿਬ ਹੈਗਾ, ਠੀਕ ਹੈ। ਦਸਮ ਗ੍ਰੰਥ ਦੀ ਪਹਿਲੀ ਬਾਣੀ ਹੈ ਜਿਹੜੀ ਉਹ ਕਿਹਨਾਂ ਨੇ ਲਿਖੀ ਹੈਗੀ? ਜਾਪ ਸਾਹਿਬ ਹੈਗੀ, ਗੁਰੂ ਗੋਬਿੰਦ ਸਿੰਘ ਜੀ ਦੀ ਉਹ ਜਾਪ ਸਾਹਿਬ ਹੈਗੀ, ਠੀਕ ਆ। ਉਹ ਦਸਮ ਗ੍ਰੰਥ ਦੀ ਪਹਿਲੀ ਬਾਣੀ ਜਾਪ ਸਾਹਿਬ ਆ ਅਤੇ ਨਿਤਨੇਮ ਦੀ ਜਿਹੜੀ ਪਹਿਲੀ ਬਾਣੀ ਹੈਗੀ ਉਹ ਜਪੁਜੀ ਸਾਹਿਬ ਹੈਗੀ, ਠੀਕ ਆ, ਆਦਿ ਗ੍ਰੰਥ ਦੀ। ਉਸ ਤੋਂ ਬਾਅਦ ਜਪੁਜੀ ਸਾਹਿਬ ਆ ਜਿਹੜੀ, ਇਹ ਰਾਗ ਰਹਿਤ ਬਾਣੀ ਜਾਂ ਰਾਗ ਮੁਕਤ ਬਾਣੀ ਇਹਨੂੰ ਕਿਹਾ ਜਾਂਦਾ ਗਾ। ਅਤੇ ਜਿਹੜੀ ਇਹਦੀ ਮਤਲਬ ਕਿ ਸ਼ੈਲੀ ਸੀਗੀ ਉਹ ਪ੍ਰਸ਼ਨ ਉੱਤਰਾਂ ਵਾਲੀ, ਪ੍ਰਸ਼ਨ ਉੱਤਰੀ ਜਿਹੜੀ ਸ਼ੈਲੀ ਦੀ ਵਰਤੋਂ ਕੀਤੀ ਗਈ ਹੈ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਦੀ ਵਿੱਚ। ਜਿਹੜੇ ਨਿਤਨੇਮ ਦੇ ਵਿੱਚ ਜਿਹੜੀਆਂ ਬਾਣੀਆਂ ਦੇ ਵਿੱਚ ਆਉਂਦੇ ਆ ਜੀ, ਪਹਿਲਾਂ ਤਾਂ ਜਪੁਜੀ ਸਾਹਿਬ, ਸੋ ਦਰੂ, ਸੋ ਪੁਰਖ ਸੁਹੇਲਾ, ਇਹ ਜਿਹੜੀ ਹੈਗੀ ਆ ਲਾਈਨ ਵਾਈਜ਼ ਜਿਹੜੀਆਂ ਆਉਂਦੀਆਂ ਨੇ, ਠੀਕ ਹੈ ਇਹ। ਉਸ ਤੋਂ ਬਾਅਦ ਜੇ ਦੂਜੇ ਭਾਗ ਦੀ ਗੱਲ ਕਰੀਏ ਤਾਂ ਦੂਜੇ ਭਾਗ ਚੌਦਾਂ ਅੰਗ ਤੋਂ ਲੈ ਕੇ ਤੇਰ੍ਹਾਂ ਸੌ ਬਵੰਜਾ ਅੰਗ ਤੱਕ ਜਿਹੜੀ ਹੈਗੀ ਇਹ ਬਾਣੀ ਸ਼ਾਮਲ ਹੈਗੀ। ਰਾਗਬੱਧ ਬਾਣੀਆਂ ਜਿਹੜੀਆਂ ਸ਼ਾਮਲ ਨੇ ਇਹਦੇ ਵਿੱਚ, ਚੌਦਾਂ ਤੋਂ ਲੈ ਕੇ ਤਿੰਨ ਸੌ ਬਵੰਜਾ ਤੱਕ ਰਾਗਬੱਧ ਬਾਣੀਆਂ। ਉਸ ਤੋਂ ਬਾਅਦ ਆਉਂਦਾ ਸਾਡੇ ਕੋਲੇ ਜੀ ਤੀਸਰਾ ਭਾਗ। ਤੀਸਰੇ ਭਾਗ ਦੇ ਵਿੱਚ ਤੇਰ੍ਹਾਂ ਸੌ ਬਵੰਜਾ ਤੋਂ ਲੈ ਕੇ ਚੌਦਾਂ ਸੌ ਤੀਹ ਅੰਗ ਤੱਕ, ਠੀਕ ਆ, ਇਹ ਰਾਗ ਰਹਿਤ ਬਾਣੀਆਂ ਆਉਂਦੀਆਂ ਨੇ ਇਹਦੇ ਵਿੱਚ, ਰਾਗ ਰਹਿਤ ਬਾਣੀਆਂ।
ਹਾਂਜੀ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੀਆਂ ਛੇ ਗੁਰੂਆਂ ਦੀਆਂ ਬਾਣੀਆਂ ਜਿਹੜੀਆਂ ਸ਼ਾਮਲ ਨੇ। ਠੀਕ ਹੈ, ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਆਉਂਦੇ ਆ ਸਾਡੇ ਪਹਿਲੇ ਗੁਰੂ, ਜਿਨ੍ਹਾਂ ਨੇ ਜਪਜੀ, ਇਹਨਾਂ ਦੀ ਜਿਹੜੀਆਂ ਕੀ ਕਿਹਦੇ ਕਿਹਦੇ ਵਿੱਚ ਜਿਹੜੀ ਇਹਨਾਂ ਨੇ ਆਪਦੀਆਂ ਰਚਨਾ ਕੀਤੀ ਹੈਗੀ, ਸੌਰੀ, ਪਹਿਲਾਂ ਜਪਜੀ, ਫਿਰ ਸਿੱਧ ਗੋਸ਼ਟੀਆਂ ਤੇ ਕੁਚੱਜੀ ਸੁਚੱਜੀ ਜਿਹੜੀ ਹੈਗੀ, ਉਸ ਤੋਂ ਬਾਅਦ ਪੱਟੀ, ਬਾਰਾਂਮਾਂਹ, ਤਿੰਨ ਵਾਰਾਂ, ਠੀਕ ਆ, ਇਹ ਜਿਹੜੀਆਂ ਨੇ ਇਹ ਗੁਰੂ ਨਾਨਕ ਦੇਵ ਜੀ ਦੀਆਂ ਲਿਖੀਆਂ ਹੋਈਆਂ ਨੇ। ਉਸ ਤੋਂ ਬਾਅਦ ਜਿਵੇਂ ਕਿ ਸ਼ਲੋਕ ਨੇ ਜਿਹੜੇ ਇਹ ਗੁਰੂ ਅੰਗਦ ਦੇਵ ਜੀ ਨੇ ਲਿਖੇ ਨੇ ਤੇ ਗੁਰੂ ਅਮਰਦਾਸ ਜੀ ਦਾ ਆਨੰਦ ਸਾਹਿਬ ਇਹ ਲਿਖਿਆ ਹੈਗਾ, ਠੀਕ ਆ, ਚਾਰ ਵਾਰਾਂ ਲਿਖੀਆਂ ਨੇ ਇਹਨਾਂ ਨੇ। ਤੇ ਉਸ ਤੋਂ ਬਾਅਦ ਗੁਰੂ ਰਾਮਦਾਸ ਜੀ ਚੌਥੇ ਗੁਰੂ ਨੇ ਲਾਵਾਂ, ਘੋੜੀਆਂ, ਅੱਠ ਵਾਰਾਂ, ਠੀਕ ਆ। ਉਸ ਤੋਂ ਬਾਅਦ ਜਿਹੜੇ ਗੁਰੂ ਅਰਜਨ ਦੇਵ ਜੀ ਸੀਗੇ, ਉਹਨਾਂ ਨੇ ਗੁਰੂ ਸੁਖਮਨੀ ਸਾਹਿਬ ਤੇ ਬਾਰਾਂਮਾਂਹ ਤੇ ਛੇ ਵਾਰਾਂ, ਠੀਕ ਆ। ਤੇ ਇੱਧਰ ਆਪਾਂ ਜੇ ਗੱਲ ਕਰਦੇ ਆਂਗੇ ਸੁਚੱਜੀ ਕੁਚੱਜੀ ਜਿਹੜੀ ਹੈਗੀ ਕਿਹੜੀ ਕਿਹੜੇ ਰਾਗ ਦੇ ਵਿੱਚ ਲਿਖੀ ਗਈ ਹੈ, ਤਾਂ ਸੂਹੀ ਰਾਗ ਦੇ ਵਿੱਚ ਜਿਹੜੀ ਲਿਖੀ ਗਈ ਹੈਗੀ। ਜਿਹੜੀ ਪੱਟੀ ਆ, ਪੱਟੀ ਮਤਲਬ ਕਿ ਇਹਦਾ ਜਿਹੜਾ ਹੈਗਾ ਸ਼ਬਦ ਆ ਫੱਟੀ ਤੋਂ ਲਿਆ ਗਿਆ ਹੈਗਾ ਪੱਟੀ, ਇਹ ਆਸਾ ਵਾਰ ਦੇ ਵਿੱਚ, ਆਸਾ 'ਚ ਲਿਖੀ ਗਈ ਹੈਗੀ, ਠੀਕ ਹੈ, ਆਸਾ ਰਾਗ 'ਚ। ਤੇ ਬਾਰਾਂਮਾਂਹ ਬਾਰਾਂ ਤੁਖਾਰੀ ਰਾਗ ਦੇ ਵਿੱਚ, ਠੀਕ ਹੈ, ਇਹਦੀਆਂ ਤਿੰਨ ਵਾਰਾਂ ਸੀਗੀਆਂ। ਜਪਜੀ ਸਾਹਿਬ ਜਿਹੜੀ ਜਪਜੀ ਸਾਹਿਬ ਆ, ਇਹ ਬਾਣੀ ਜਿਹੜੀ ਹੈਗੀ ਰਾਗ ਰਹਿਤ ਹੈਗੀ, ਜਿਹਦੇ ਵਿੱਚ ਅਠੱਤੀ ਪੌੜੀਆਂ ਨੇ ਤੇ ਦੋ ਸ਼ਲੋਕ ਨੇ। ਪੰਜ ਖੰਡਾਂ ਦੇ ਵਿੱਚ ਇਹਨੂੰ ਡਿਵਾਈਡ ਕੀਤਾ ਗਿਆ ਹੈਗਾ। ਜਿਹੜੇ ਪੰਜ ਖੰਡ ਕਿਹੜੀ ਪੌੜੀ ਤੋਂ ਲੈ ਕੇ ਮਤਲਬ ਕਿ ਕਿਹੜੀ ਪੌੜੀ ਤੱਕ ਹੁੰਦੇ ਹੈਗੇ? ਚੌਂਤੀ ਤੋਂ ਲੈ ਕੇ ਸੈਂਤੀ ਪੌੜੀ ਤੱਕ ਜਿਹੜੇ ਹੈਗੇ ਇਹ ਪੰਜ ਖੰਡ ਨੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਨਾ ਸਿੱਧ ਗੋਸ਼ਟੀ ਬਾਣੀ ਹੈ ਜਿਹੜੀ ਸਿੱਧ ਗੋਸ਼ਟ ਬਾਣੀ ਹੈਗੀ, ਇਹ ਰਾਮਕਲੀ ਰਾਗ ਦੇ ਵਿੱਚ ਹੈਗੀ। ਤੇ ਕਿੱਥੇ ਬੈਠ ਕੇ ਕੀਤੀ ਸੀਗੀ ਇਹ ਗੁਰੂ ਜੀ ਨੇ? ਇਹ ਕਰਤਾਰਪੁਰ ਰਾਵੀ ਨਦੀ ਤੇ। ਤੇ ਇਹ ਜਿਹੜੀ ਸਿੱਧ ਗੋਸ਼ਟੀ ਜਿਹੜੀ ਸ਼ਬਦ ਹੈਗਾ, ਇਹ ਸੰਸਕ੍ਰਿਤੀ ਦੇ ਵਿੱਚੋਂ ਆਇਆ ਹੋਇਆ ਹੈਗਾ। ਤੇ ਜੇ ਇਹਦੀ ਪੌੜੀਆਂ ਦੀ ਗੱਲ ਕਰੀਏ ਤਾਂ ਇਹ ਪੌੜੀਆਂ ਤਰਤਾਲੀ ਨੇ। ਲੋਕ ਵਾਰਾਂ ਨੇ ਜਿਹੜੀਆਂ ਨੌ ਨੇ ਤੇ ਦੁਨਿਆਵੀ ਵਿਸ਼ੇ ਨਾਲ ਤਿੰਨ ਨੇ, ਜਿਹੜੀਆਂ ਦੁਨਿਆਵੀ ਵਿਸ਼ੇ ਦੇ ਉੱਤੇ ਜਿਹੜੀਆਂ ਨੇ ਝਾਕ ਪਾਉਂਦੀਆਂ ਨੇ। ਉਸ ਤੋਂ ਬਾਅਦ ਸਭ ਤੋਂ ਵੱਧ ਵਾਰਾਂ ਜਿਹੜੀ ਹੈ ਕਿਹੜੇ ਗੁਰੂ ਜੀ ਦੀਆਂ ਨੇ? ਸਭ ਤੋਂ ਵੱਧ ਵਾਰਾਂ ਚੌਥੇ ਗੁਰੂ ਰਾਮਦਾਸ ਜੀ ਦੀਆਂ ਨੇ, ਜਿਨ੍ਹਾਂ ਨੇ ਅੱਠ ਵਾਰਾਂ ਨੇ ਜਿਹੜੀ ਉਹਦੀ ਰਚਨਾ ਕੀਤੀ ਹੈਗੀ, ਅੱਠ ਵਾਰਾਂ। ਉਸ ਤੋਂ ਬਾਅਦ ਸਾਡੇ ਕੋਲੇ ਗੁਰੂ ਅੰਗਦ ਦੇਵ ਜੀ ਆਉਂਦੇ ਹੈਗੇ, ਜਿਨ੍ਹਾਂ ਨੇ ਸ਼ਲੋਕ ਕਾਵਿ ਰੂਪ ਦੇ ਵਿੱਚ ਜਿਹੜੇ ਲਿਖਿਆ। ਪਹਿਲਾ ਨਾਮ ਇਹਨਾਂ ਦਾ ਭਾਈ ਲਹਿਣਾ ਸੀਗਾ ਤੇ ਇਹਨਾਂ ਦੇ ਜਿਹੜੇ ਪੀ ਐਸ ਈ ਬੀ ਦੇ ਅਕੋਰਡਿੰਗ ਨੇ ਜਿਹੜੇ ਬਾਹਠ ਸ਼ਲੋਕ ਨੇ, ਠੀਕ ਆ। ਉਸ ਤੋਂ ਬਾਅਦ ਆਪ ਸਾਡੇ ਕੋਲੇ ਆਉਂਦੇ ਹੈਗੇ ਗੁਰੂ ਅਮਰਦਾਸ ਜੀ, ਜਿਨ੍ਹਾਂ ਨੇ ਆਨੰਦ ਸਾਹਿਬ ਦੀ ਬਾਣੀ ਰਚੀ ਹੈਗੀ, ਚਾਲੀ ਪੌੜੀਆਂ ਇਹਦੇ ਵਿੱਚ ਤੇ ਚਾਰ ਵਾਰਾਂ। ਜਿਹੜੀਆਂ ਸਮਾਜਿਕ ਸੁਧਾਰਕ ਜਿਹੜੇ ਸੀਗੇ ਉਹ ਨਵੇਂ ਮਤਲਬ ਕਿ ਜਿਹੜੇ ਸਮਾਜਿਕ ਸੁਧਾਰ ਆ, ਸਮਾਜ ਦੇ ਵਿੱਚ ਸੁਧਾਰ ਲੈ ਕੇ ਆਏ ਸੀ, ਉਹ ਵੀ ਗੁਰੂ ਤੀਸਰੇ ਗੁਰੂ ਅਮਰਦਾਸ ਜੀ ਹੀ ਸੀਗੇ। ਤੇ ਇਹਨਾਂ ਨੇ ਜਿਹੜਾ ਰਾਮਕਲੀ ਰਾਗ ਦੇ ਵਿੱਚ ਜਿਹੜੀ ਹੈਗਾ ਆਨੰਦ ਸਾਹਿਬ ਆ ਗਈ ਜਿਹੜਾ ਲਿਖਿਆ ਹੈਗਾ। ਤੇ ਆਨੰਦ ਸਾਹਿਬ ਦੇ ਵਿੱਚ ਅਠੱਤੀ ਪੌੜੀਆਂ ਜਿਹੜੀਆਂ ਨੇ ਇਹਦੇ ਵਿੱਚੋਂ ਚਾਲੀ ਪੌੜੀਆਂ ਤਾਂ ਜੇ ਆਪਾਂ ਦੇਖਿਆ ਜਾਵੇ ਕੁੱਲ ਨੇ, ਤਾਂ ਜਿਹੜੀਆਂ ਅਠੱਤੀ ਪੌੜੀਆਂ ਨੇ, ਅਠੱਤੀ ਪੌੜੀਆਂ ਨੇ ਜਿਹੜੀਆਂ ਇਹ ਗੁਰੂ ਅਮਰਦਾਸ ਜੀ ਦੀਆਂ ਨੇ। ਉਸ ਤੋਂ ਬਾਅਦ ਜਿਹੜੀ ਉਨਤਾਲੀਵੀਂ ਪੌੜੀ ਹੈਗੀ ਉਹ ਰਾਮਦਾਸ ਜੀ ਦੀ ਹੈਗੀ, ਠੀਕ ਹੈ, ਚੌਥੇ ਗੁਰੂ। ਅਤੇ ਚਾਲੀਵੀਂ ਪੌੜੀ ਹੈ ਜਿਹੜੀ ਉਹ ਹੈਗੀ ਹੈ ਗੁਰੂ ਅਰਜਨ ਦੇਵ ਜੀ ਦੀ। ਇਹ ਧਿਆਨ ਰੱਖਣਾ, ਇਹ ਚਾਲੀ ਪੌੜੀਆਂ ਨੇ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਸਾਡੇ ਕੋਲੇ ਆਉਂਦੇ ਹੈਗੇ ਗੁਰੂ ਰਾਮਦਾਸ ਜੀ। ਇਹਨਾਂ ਨੇ ਲਾਵਾਂ ਦੀ ਜਿਹੜੀ ਹੈ ਰਚਨਾ ਕੀਤੀ, ਘੋੜੀਆਂ ਅਤੇ ਅੱਠ ਵਾਰਾਂ ਸਭ ਤੋਂ ਵੱਧ ਜਿਹੜੀਆਂ ਵਾਰਾਂ ਨੇ ਇਹਨਾਂ ਨੇ ਲਿਖੀਆਂ ਨੇ। ਜਿਹੜਾ ਇਹਨਾਂ ਨੇ ਲਾਵਾਂ ਗੀ ਜਿਹੜੀ ਸੂਹੀ ਰਾਗ ਦੇ ਵਿੱਚ ਜਿਹੜੀਆਂ ਨੇ ਲਿਖੀਆਂ ਨੇ। ਅਤੇ ਸ਼ਾਹਕਾਰ ਰਚਨਾ ਮੰਨੀ ਜਾਂਦੀ ਹੈ ਸੁਖਮਨੀ ਸਾਹਿਬ ਨੂੰ, ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਦੀ ਗੱਲ ਕਰਦੇ ਹਾਂ, ਸ਼ਾਹਕਾਰ ਰਚਨਾ ਜਿਹੜੀ ਹੈਗੀ ਇਹਨਾਂ ਦੀ, ਜਿਹੜੀ ਗੁਰੂ ਨਾਨਕ ਦੇਵ ਜੀ ਦੀ ਸ਼ਾਹਕਾਰ ਰਚ ਰਚਨਾ ਗੀ ਉਹ ਜਪੁਜੀ ਸਾਹਿਬ ਆ। ਗੁਰੂ ਅੰਗਦ ਦੇਵ ਜੀ ਦੀ ਸ਼ਾਹਕਾਰ ਰਚਨਾ ਹੈਗੇ ਨੇ, ਮਤਲਬ ਕਿ ਸ਼ਲੋਕ ਨੇ, ਅਤੇ ਇਹਨਾਂ ਦੀ ਹੈਗੀ ਹੈ ਗੁਰੂ ਅਮਰਦਾਸ ਜੀ ਸਲਾ ਸ਼ਾਹਕਾਰ ਰਚਨਾ ਆਨੰਦ ਸਾਹਿਬ, ਗੁਰੂ ਰਾਮਦਾਸ ਜੀ ਦੀ ਲਾਵਾਂ ਅਤੇ ਗੁਰੂ ਅਰਜਨ ਦੇਵ ਜੀ ਦੀ ਸੁਖਮਨੀ ਸਾਹਿਬ। ਅਤੇ ਸੁਖਮਨੀ ਸਾਹਿਬ ਜਿਹੜੀ ਹੈਗਾ, ਸੁਖਮਨੀ ਸਾਹਿਬ ਬਾਰਾਂਮਾਂਹ, ਅਤੇ ਜਿਹੜਾ ਇਹ ਹੈਗਾ ਮਾਝ ਗੁਰੂ ਅਰਜਨ ਦੇਵ ਜੀ ਦਾ ਗਾ, ਠੀਕ ਆ। ਅਤੇ ਇਹ ਸੰਗਰਾਂਦ ਦੇ ਸੰਗਰਾਂਦ 'ਤੇ ਜਿਹੜਾ ਇਹ ਅੱਜ ਕੱਲ੍ਹ ਪੜ੍ਹਿਆ ਜਾਂਦਾ ਮਾਝ। ਅਤੇ ਇਹ ਜਿਹੜਾ ਗਾ ਗੌੜੀ ਰਾਗ ਦੇ ਵਿੱਚ, ਸੁਖਮਨੀ ਸਾਹਿਬ ਗੌੜੀ ਰਾਗ ਦੇ ਵਿੱਚ ਅਤੇ ਸ਼ਾਹਕਾਰ ਰਚਨਾ ਮੰਨੀ ਜਾਂਦੀ ਹੈਗੀ। ਅਤੇ ਉਸ ਤੋਂ ਬਾਅਦ ਸਾਡੇ ਕੋਲੇ ਮਤਲਬ ਕਿ ਜਿਵੇਂ ਆਪਾਂ ਗੱਲ ਕਰੀਏ ਸਭ ਤੋਂ ਘੱਟ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈਗੀ, ਉਸ ਤੋਂ ਸਭ ਤੋਂ ਵੱਧ ਬਾਣੀ ਹੈ ਜਿਹੜੀ ਪੰਜਵੇਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈਗੀ। ਦੋਹਤਾ ਬਾਣੀ ਕਾ ਬਹੁਤਾ ਕਿਹਨੂੰ ਕਿਹਾ ਗਿਆ ਹੈਗਾ? ਗੁਰੂ ਅਰਜਨ ਦੇਵ ਜੀ ਨੂੰ ਕਿਹਾ ਗਿਆ ਹੈਗਾ, ਠੀਕ ਆ। ਅਤੇ ਗੁਰੂ ਅਮਰਦਾਸ ਸੀਗੇ ਜਦੋਂ, ਅਤੇ ਉਹਨਾਂ ਸਮੇਂ ਜਿਹੜੇ ਸ਼ਾਸਕ ਸੀਗਾ ਉਹ ਅਕਬਰ ਸੀਗਾ, ਅਤੇ ਇਹਨਾਂ ਨੇ ਜਿਹੜੀ ਇੱਕ ਪ੍ਰਥਾ ਚਲਾਈ ਸੀਗੀ ਅਤੇ ਉਹ ਪ੍ਰਥਾ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਸੀਗੇ ਉਹ। ਪੰਗਤ ਅਤੇ ਲੰਗਰ ਦੀ ਜਿਹੜੀ ਪ੍ਰਥਾ ਚਲਾਈ ਸੀਗੀ ਗੁਰੂ ਅਮਰਦਾਸ ਜੀ ਨੇ। ਅਤੇ ਬੀਬੀ ਭਾਨੀ ਸੀਗੇ ਜਿਹੜੇ, ਇਹ ਗੁਰੂ ਅਮਰਦਾਸ ਜੀ ਦੇ ਜਿਹੜੇ ਬੇਟੀ ਸੀਗੇ, ਪੁੱਤਰੀ ਸੀ। ਅਤੇ ਜਿਹੜੇ ਇਹਨਾਂ ਨੂੰ ਮਤਲਬ ਕਿ ਜਦੋਂ ਅਕਬਰ ਆਇਆ ਸੀਗਾ, ਕਹਿੰਦੇ ਜਦੋਂ ਅਕਬਰ ਆਇਆ ਸੀਗਾ ਅਤੇ ਅਕਬਰ ਨੇ ਆ ਕੇ ਇੱਥੇ ਗੁਰੂ ਜੀ ਦਾ ਜਦੋਂ ਪੰਗਤ ਅਤੇ ਲੰਗਰ ਬਾਰੇ ਦੇਖਿਆ ਤਾਂ ਸਾਰਿਆਂ ਦੇ ਵਿੱਚ ਬੈਠ ਕੇ ਇਕੱਠਾ ਜਦੋਂ ਉਹਨਾਂ ਨੇ ਖਾਧਾ ਤਾਂ ਬਹੁਤ ਉਹਨਾਂ ਨੂੰ ਚੰਗਾ ਲੱਗਿਆ ਇਹ ਰੀਤ। ਤਾਂ ਉਹਨਾਂ ਨੇ ਮਤਲਬ ਕਿ ਖੁਸ਼ ਹੋ ਕੇ ਬੀਬੀ ਭਾਨੀ ਜੀ ਨੂੰ ਪੰਜ ਸੌ ਵਿੱਘੇ ਜ਼ਮੀਨ ਉਹਨਾਂ ਦੇ ਨਾਮ ਕਰਵਾਤੀ ਸੀਗੀ। ਅਤੇ ਜਿਹੜੀ ਬੀਬੀ ਭਾਨੀ ਸੀਗੀ ਅਮਰਦਾਸ ਜੀ ਦੀ ਬੇਟੀ ਸੀ, ਅਤੇ ਬੀਬੀ ਭਾਨੀ ਜੀ ਦਾ ਵਿਆਹ ਰਾਮਦਾਸ ਜੀ ਦੀ, ਮਤਲਬ ਕਿ ਰਾਮਦਾਸ ਜੀ, ਚੌਥੇ ਗੁਰੂ ਰਾਮਦਾਸ ਜੀ ਨਾਲ ਵਿਆਹ ਹੋਇਆ ਸੀ, ਉਹਨਾਂ ਦੀ ਪਤਨੀ ਸੀਗੀ। ਅਤੇ ਇਹਨਾਂ ਦੀਆਂ ਕੁੱਲ ਵਾਰਾਂ ਜੇ ਆਪਾਂ ਗੁਰੂਆਂ ਦੀ ਦੇਖੀਏ ਤਾਂ ਕਿੰਨੀਆਂ ਨੇ? ਬਾਈ ਵਾਰਾਂ ਨੇ, ਜਿਹਦੇ ਵਿੱਚੋਂ ਗੁਰੂਆਂ ਦੀਆਂ ਵਾਰਾਂ ਇੱਕੀ ਨੇ। ਜੇ ਅਸਲ ਦੇਖੀਏ ਕੁੱਲ ਵਾਰਾਂ ਨੇ ਜਿਹੜੀਆਂ ਬਾਈ ਨੇ, ਜਿਹੜੇ ਇਕੱਲੀਆਂ ਗੁਰੂਆਂ ਦੀਆਂ ਵਾਰਾਂ ਨੇ ਉਹ ਇੱਕੀ ਨੇ, ਅਤੇ ਇੱਕ ਜਿਹੜੀ ਵਾਰ ਹੈਗੀ ਉਹ ਜਿਹੜੀ ਵਾਰ ਸੱਤਾ ਅਤੇ ਬਲਵੰਡ ਦੀ ਵਾਰ ਆ, ਜਿਹੜੇ ਕੀਰਤਨੀਏ ਸੀਗੇ, ਠੀਕ ਆ। ਅਤੇ ਇਹ ਹੈਗਾ ਗਾ ਰਾਮਕਲੀ ਰਾਗ ਦੇ ਵਿੱਚ ਲਿਖੀ ਗਈ ਹੈਗੀ। ਅਤੇ ਇਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਾਮਲ ਕੀਤਾ ਗਾ। ਮਰਦਾਨਾ ਦੇ ਜਿਹੜੇ ਵੀਹ ਸ਼ਬਦ ਨੇ ਇਹਦੇ ਵਿੱਚ ਜਿਹੜੇ। ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਜਿਹੜਾ ਨਾਮ ਸੀ ਉਹ ਤਿਆਗਮੱਲ ਸੀਗਾ, ਜਿਨ੍ਹਾਂ ਨੇ ਪੰਦਰਾਂ ਰਾਗ, ਉਣੰਜਾ ਜਿਨ੍ਹਾਂ ਦੇ ਸ਼ਬਦ, ਸਤਵੰਜਾ ਸ਼ਲੋਕ। ਠੀਕ ਆ। ਸਪੁੱਤਰ ਸੀ ਉਹਨਾਂ ਦਾ ਹਰਗੋਬਿੰਦ ਸਾਹਿਬ, ਜਿਨ੍ਹਾਂ ਦੇ ਪੰਜ ਪੁੱਤਰ ਸੀ ਤੇ ਇੱਕ ਲੜਕੀ ਸੀਗੀ। ਜਿਹੜਾ ਤਿਆਗਮੱਲ ਸੀ ਸਭ ਤੋਂ ਛੋਟਾ ਪੁੱਤਰ ਸੀਗਾ ਤੇ ਕਰਤਾਰਪੁਰ ਦੀ ਜਿਹੜੀ ਲੜਾਈ ਹੋਈ ਸੀ ਉਹਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਬਹੁਤ ਜ਼ਿਆਦਾ ਮਤਲਬ ਕਿ ਆਪਦਾ ਜੋਸ਼ ਨਾਲ ਬਹੁਤ ਵਧੀਆ ਲੜੇ ਉਹ, ਤਾਂ ਉਹਨਾਂ ਦਾ ਜਿਹੜਾ ਨਾਮ ਸੀਗਾ ਉਹ ਤੇਗ ਬਹਾਦਰ ਪੈ ਗਿਆ ਸੀਗਾ। ਇਹ ਇੱਥੇ ਤੱਕ ਸਾਡਾ ਸੀਗਾ ਜੀ ਗੁਰੂਆਂ ਬਾਰੇ, ਛੇ ਛੇ ਗੁਰੂਆਂ ਬਾਰੇ ਜਾਣਕਾਰੀ ਤੇ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਜਾਣ ਗੁਰੂ ਆਦਿ ਗ੍ਰੰਥ ਸਾਹਿਬ ਬਾਰੇ ਜਾਣਕਾਰੀ। ਤੇ ਜੇ ਵੀਡੀਓ ਚੰਗੀ ਲੱਗੀ, ਕੁਛ ਤੁਹਾਨੂੰ ਹੈਲਪਫੁਲ ਲੱਗਿਆ ਤੁਹਾਡੇ ਐਗਜ਼ਾਮ ਲਈ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ ਜੀ।